PB Today channel ਤੇ ਤੁਹਾਡਾ ਸਵਾਗਤ ਹੈ। ਥਾਣਾ Phillaur ਦੀ ਪੁਲਿਸ ਵੱਲੋਂ ਦੋ ਅਗਵਾਕਾਰਾਂ ਨੂੰ ਨਕਲੀ ਪਿਸਤੌਲ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਦਿੰਦਿਆਂ ਸਰਵਣ ਸਿੰਘ ਬੱਲ ਡੀਐਸਪੀ Phillaur ਨੇ ਦੱਸਿਆ ਕਿ ਕਮਲਜੀਤ ਕੌਰ ਪਤਨੀ ਤੇਜਾ ਸਿੰਘ ਵਾਸੀ ਚਾਹੜ ਥਾਣਾ ਲਾਡੋਵਾਲ ਨੇ 112 ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕੀਤੀ ਸੀ ਕਿ ਉਸ ਦੇ ਪਤੀ ਤੇਜਾ ਸਿੰਘ ਨੂੰ ਕਿਸੇ ਨੇ ਅਗਵਾ ਕਰਕੇ ਉਸ ਨੂੰ ਛੱਡਣ ਲਈ ਪਹਿਲਾਂ 5 ਲੱਖ, ਫਿਰ 2 ਲੱਖ ਰੁਪਏ ਮੰਗੇ, ਅੰਤ ਵਿੱਚ 20,000 ਰੁਪਏ ਵਿੱਚ ਸੌਦਾ ਤੈਅ ਹੋ ਗਿਆ। ਜਿਸ ਉਪਰੰਤ ਪੁਲਿਸ ਨੇ ਟੀਮਾਂ ਬਣਾ ਕੇ ਫੋਨ ਲੋਕੇਸ਼ਨ ਰਾਹੀਂ ਝੰਡੀ ਪੀਰ ਕਡਿਆਣਾ ਤੋਂ ਤੇਜਾ ਸਿੰਘ ਨੂੰ ਲੱਭ ਲਿਆ ਅਤੇ ਉੱਥੋਂ ਹੀ ਦੋ ਅਗਵਾਕਾਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੀ ਸਾਥੀ ਇੱਕ ਔਰਤ ਅਤੇ ਇੱਕ ਵਿਅਕਤੀ ਭੱਜਣ ਵਿੱਚ ਕਾਮਯਾਬ ਹੋ ਗਏ। ਕਾਬੂ ਕੀਤੇ ਨੌਜਵਾਨਾਂ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਉਹਨਾਂ ਨੇ ਫੋਨ ਕਰਕੇ ਤੇਜਾ ਸਿੰਘ ਨੂੰ ਕਿਰਨਜੀਤ ਕੌਰ, ਪਤਨੀ ਮੰਗਾ ਵਾਸੀ ਜਗਤਪੁਰਾ ਦੇ ਘਰ ਬੁਲਾਇਆ ਸੀ ਤੇ ਖਿਡੌਣਾ ਪਿਸਤੌਲ ਦਿਖਾ ਕੇ ਪਹਿਲਾਂ 1100 ਰੁਪਏ ਆਪਣੇ ਖਾਤੇ ਵਿੱਚ ਪਵਾਏ ਤੇ ਫਿਰ ਉਸ ਦੀ ਆਡੀਓ ਰਿਕਾਰਡ ਕਰਕੇ ਉਸ ਨੂੰ ਬਲੈਕਮੇਲ ਕਰਨ ਲੱਗੇ। ਕਾਬੂ ਕੀਤੇ ਨੌਜਵਾਨਾਂ ਦੀ ਪਹਿਚਾਣ ਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਜਗਤਪੁਰ ਪੰਜਟੇਰਾ ਅਤੇ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਂਗ ਵਜੋਂ ਹੋਈ, ਜਿਨ੍ਹਾਂ ਕੋਲੋਂ ਪੰਜ ਮੋਬਾਈਲ ਫੋਨ, ਦੋ ਮੋਟਰਸਾਈਕਲ ਅਤੇ ਇੱਕ ਖਿਡੌਣਾ ਪਿਸਤੌਲ ਬਰਾਮਦ ਕਰ ਲਿਆ ਹੈ, ਜਦਕਿ ਬਾਕੀਆਂ ਦੀ ਭਾਲ ਜਾਰੀ ਹੈ। ਆਓ ਪੁਲਿਸ ਅਧਿਕਾਰੀਆਂ ਤੋਂ ਲਈਏ ਇਸ ਘਟਨਾ ਦੀ ਹੋਰ ਜਾਣਕਾਰੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਚਾਰ ਜਾਣਿਆਂ ਨੇ ਕਿਡਨੈਪ ਕਰ ਲਿਆ। ਕਿਡਨੈਪ ਕਰਨ ਤੋਂ ਬਾਅਦ 5 ਲੱਖ ਦੀ ਫਿਰੌਤੀ ਮੰਗੀ, ਕੁੱਟਿਆ ਵੀ, ਮਾਰਿਆ ਵੀ ਆ। ਫਿਰ 5 ਲੱਖ ਤੋਂ 2 ਲੱਖ ਤੇ ਆ ਗਏ ਜੀ, 2 ਲੱਖ ਤੋਂ 20,000 ਤੇ ਆ ਗਏ ਜੀ। 20,000 ਤੇ ਜਦੋਂ ਆਏ, ਮੈਂ ਘਰਦਿਆਂ ਨੂੰ ਫੋਨ ਕੀਤਾ ਇਹਨਾਂ ਕੋਲੋਂ ਕੱਢ ਕੇ, ਤਾਂ ਇਹਨਾਂ ਨੇ ਉਸੇ ਟਾਈਮ ਹੀ ਸਾਹਿਬ ਹੋਣਾਂ ਨੂੰ ਫੋਨ ਕੀਤਾ, ਥਾਣਿਆਂ 'ਚ ਫੋਨ ਕੀਤਾ, 112 ਨੰਬਰ ਤੇ ਫੋਨ ਕੀਤਾ ਕਰਕੇ ਉਹਨਾਂ ਤੋਂ ਮੈਨੂੰ ਬਚਾਇਆ ਗਿਆ। ਉਹ ਮੈਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਸੀ 5-5 ਮਿੰਟਾਂ ਬਾਅਦ ਹੀ ਕਿ ਤੈਨੂੰ ਮਾਰ ਦਿਆਂਗੇ ਜੇ ਤੂੰ 20,000 ਰੁਪਇਆ ਨਾ ਦਿੱਤਾ।
ਅੱਛਾ, ਪਹਿਲਾਂ ਕਿੰਨੇ ਪੈਸੇ ਮੰਗਦੇ ਸੀ?
ਪਹਿਲਾਂ 5 ਲੱਖ ਰੁਪਇਆ ਮੰਗਿਆ ਜੀ।
5 ਲੱਖ ਤੋਂ ਬਾਅਦ 20,000 ਰੁਪਇਆ?
5 ਲੱਖ ਤੋਂ ਬਾਅਦ 2 ਲੱਖ ਤੇ ਆ ਗਏ ਜੀ। 2 ਲੱਖ ਤੋਂ ਬਾਅਦ 20,000 ਤੇ ਤਾਂ ਕਹਿੰਦੇ ਸੀ ਨਹੀਂ ਲੈਣਾ।
ਅੱਛਾ ਜੀ।
ਜੇਬਾਂ ਮੇਰੀਆਂ ਖਾਲੀ ਕਰ ਦਿੱਤੀਆਂ, ਸਾਰੀਆਂ ਜੇਬਾਂ ਚੋਂ ਵੀ ਪੈਸੇ ਕੱਢ ਲਏ ਮੇਰੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਜੀ ਮੇਰੇ ਹਿਸਾਬ 'ਚ ਇੱਕ ਰਿਵਾਲਵਰ ਸੀ, ਹੁਣ ਤਾਂ ਉਹ ਕਹਿੰਦੇ ਨੇ ਵੀ ਨਹੀਂ ਹੈਗਾ ਜੀ। ਮੇਰੇ ਹਿਸਾਬ 'ਚ ਹੈਗਾ ਜੀ।
ਉਹ ਤਾਂ ਬਰਾਮਦ ਹੋ ਗਿਆ, ਨਕਲੀ ਪੁਲਿਸ ਨੇ ਬਰਾਮਦ ਕਰ ਲਿਆ ਪਿਸਤੌਲ ਸੀ।
ਹਾਂਜੀ, ਹਾਂ।
ਉਸ ਤੋਂ ਇਲਾਵਾ ਤੁਹਾਨੂੰ ਕੁੱਟਿਆ ਮਾਰਿਆ ਵੀ?
ਹਾਂਜੀ, ਬਹੁਤ ਜ਼ਿਆਦਾ। ਦੇਖੋ ਹਾਲ ਕੀ ਹੈ।
ਹੁਣ ਜਿੱਦਾਂ ਤੁਹਾਨੂੰ Phillaur ਪੁਲਿਸ ਨੇ ਉਹਨਾਂ ਤੋਂ ਬਚਾਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਜੀ।
ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ ਵੀ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ, ਕਿਉਂਕਿ ਮੈਂ ਇਹਨਾਂ ਨੂੰ ਕੰਪਲੇਂਟ ਕੀਤੀ 112 ਤੇ, ਇਹਨਾਂ ਨੇ 20-25 ਮਿੰਟਾਂ 'ਚ ਮੇਰੇ ਘਰ ਵਾਲੇ ਮੇਰੇ ਹਵਾਲੇ ਕੀਤੇ। ਠੀਕ ਆ, ਇਹਨਾਂ ਦਾ ਧੰਨਵਾਦ ਆ ਵੀ, ਪਰ ਜਿਨ੍ਹਾਂ ਨੇ ਕੀਤਾ ਮੇਰੇ ਬੰਦੇ ਨਾਲ ਨਜਾਇਜ਼ ਕੀਤਾ, ਜੋ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
Phillaur ਪੁਲਿਸ ਮੌਕੇ ਤੇ ਪਹੁੰਚ ਗਈ?
ਜੀ, ਉਹ ਪੁਲਿਸ ਜਦੀ ਪਹੁੰਚ ਗਈ, 10 ਮਿੰਟਾਂ, 2 ਮਿੰਟ ਵੀ ਨਹੀਂ ਲਾਏ, ਉਦੋਂ ਪੁਲਿਸ ਮੇਰੇ ਕੋਲ ਆ ਗਈ। ਮੈਂ ਫੋਨ ਕੀਤਾ, ਜਦੀ ਆ ਗਏ। ਆ ਕੇ ਇਹਨਾਂ ਨੇ ਕਾਰਵਾਈ ਕੀਤੀ ਆ।
ਦੋਸ਼ੀ ਫੜ ਲਏ ਆ?
ਹਾਂਜੀ, ਦੋ ਫੜ ਲਏ ਆ।
ਅੱਛਾ ਜੀ।
ਹਾਂਜੀ।
ਕੱਲ ਮਿਤੀ 27/6/25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ, ਵਾਈਫ ਆਫ ਤੇਜਾ ਸਿੰਘ, ਜਿਸ ਨੇ ਕਿ ਜੋ ਕਿ ਲਾਡੋਵਾਲ ਦੇ ਰਹਿਣ ਵਾਲੇ ਹੈ, ਜਿਨ੍ਹਾਂ ਨੇ ਕਿ 112, ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ, ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਸ ਪਾਸੋਂ 20,000 ਦੀ ਫਿਰੌਤੀ ਦੀ ਮੰਗ ਕੀਤੀ। ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰ ਚੀਜ਼ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨਾਂ ਰਾਹੀਂ ਅਸੀਂ ਟਰੈਕ ਕੀਤਾ, ਸਾਨੂੰ ਤੇਜਾ ਸਿੰਘ ਜੋ ਕਿ ਝੰਡੀ ਪੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤੇਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਡੇਰਾ ਮੌਕੇ ਤੋਂ ਗ੍ਰਿਫਤਾਰ ਹੋਏ ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਡੇਰਾ, ਇਹ ਮੌਕੇ ਤੋਂ ਫਰਾਰ ਹੋਣ ਚ ਕਾਮਯਾਬ ਹੋ ਗਈ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ, ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾ ਫੁਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕਿ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਿਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਵਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪਵਾਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ, ਫਿਰ 2 ਲੱਖ ਦੀ, ਫਿਰ 20,000 ਚ ਇਹਨਾਂ ਸੌਦਾ ਤੈਅ ਹੋਇਆ। ਜੋ ਤੇਜਾ ਸਿੰਘ ਦੇ ਪਤਨੀ ਕਮਲਜੀਤ ਕੌਰ ਨੇ ਪੁਲਿਸ ਨਾਲ ਸੰਪਰਕ ਕੀਤਾ, ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ੀਆਂ ਨੂੰ, ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਦੋ ਦੋਸ਼ੀਆਂ ਦੀ ਭਾਲ ਜਾਰੀ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ ਇਹ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰੀਕੇ ਦੀ ਕਿੰਨੀਆਂ ਵਾਰਦਾਤਾਂ ਕੀਤੀਆਂ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮਾ ਹੈ?
ਨਹੀਂ, ਮੁਕੱਦਮੇ ਦਰਜ ਨਹੀਂ ਹੈ। ਸਾਨੂੰ ਇਹਨਾਂ ਤੋਂ ਬਰਾਮਦਗੀ ਹਜੇ ਤੱਕ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਇੱਕ ਖਿਡੌਣਾ ਪਿਸਤੌਲ ਹੋ ਚੁੱਕਾ ਹੈ।